ਦਸ ਪੰਦਰਾਂ ਪੰਦਰਾਂ ਫੁੱਟ ਡੂੰਘੇ।
ਹਾਂਜੀ।
ਉਹਦੇ ਵਿੱਚ ਦੋ ਬਣਾਏ ਹੋਏ ਆ, ਚਾਲੀ ਪੰਜਾਹ ਟੈਂਕਰ ਉਹਦੇ ਵਿੱਚ ਆ ਜਾਂਦੇ ਆ।
ਓਕੇ।
ਤੇ ਉਹ ਵੀ ਆਪਾਂ ਭਰ ਕੇ, ਤੁਸੀਂ ਦੇਖਿਆ ਹੋਣਾ, ਮੋਟਰ ਨਾਲ ਆਪਾਂ ਭਰ ਕੇ ਟੈਂਕਰ, ਪੰਜ ਹਜ਼ਾਰ ਲੀਟਰ ਦਾ ਟੈਂਕਰ ਭਰ ਕੇ ਲੋਕਾਂ ਦੇ ਖੇਤਾਂ 'ਚ ਪਹੁੰਚਾਈਦਾ।
ਠੀਕ ਆ ਜੀ। ਤੇ ਜਿਹੜੀ ਗੈਸ ਆ ਜੀ ਇਹ ਤੇ?
ਉਹ ਉਹਦੇ ਨਾਲ ਤਾਂ ਜਿਹੜੀ ਆਪਾਂ ਖੈ ਗੋਹਾ ਰੱਖਦੇ ਆ ਨਾ, ਇਹ ਆਪਾਂ ਘਰਾਂ 'ਚ ਰੱਖਦੇ ਆ ਜਾਂ ਉੱਦਾਂ ਰੱਖਦੇ ਆ, ਉਹਦੇ ਵਿੱਚ ਤਾਂ ਆਕਸੀਜਨ ਨਾਲ ਸਾਰਾ ਉੱਡਦੀ ਆ, ਉਹ ਸਹਿਮਤ ਪੈਦਾ ਹੁੰਦੀ ਆ। ਇਹ ਤਾਂ ਉਹ ਜਿਹੜਾ ਉਹ ਖਾਦ ਬਣਦਾ, ਉਹਦੇ ਵਿੱਚ ਕੋਈ ਵੀਕਨੈਸ, ਕੋਈ ਚੀਜ਼ ਨਹੀਂ ਪੈਦਾ ਹੁੰਦੀ।
ਠੀਕ ਆ ਜੀ। ਠੀਕ ਆ ਜੀ।
ਤੇ ਉਹ ਸਾਰਾ ਕੁਝ ਵਿੱਚੇ ਗਲ ਜਾਂਦਾ ਹੈ ਤੇ ਉਹ ਬੜਾ ਵਧੀਆ ਖਾਦ, ਉਹ ਪਾ ਕੇ ਦੇਖਿਓ ਜਿਹੜਾ ਕਿੰਨਾ ਉਹਦਾ ਫ- ਫਾਇਦਾ ਹੈ।
ਠੀਕ ਆ ਜੀ। ਹੁਣ ਤੁਸੀਂ, ਮੈਂ ਸੁਣਿਆ ਸੀਗਾ ਜੀ ਉਸ ਦਿਨ ਤੁਸੀਂ ਕਹਿੰਦੇ ਸੀਗੇ ਅਸੀਂ ਵੱਡਾ ਪਲਾਂਟ ਲਾ ਰਹੇ ਹਾਂ ਜੀ ਬਿਜਲੀ ਵਾਸਤੇ ਵੀ ਇਹਦੇ ਨਾਲ ਦਾ।
ਦੇਖੋ, ਅਸੀਂ ਤਾਂ ਇੱਕ ਲਾ ਰਹੇ ਹਾਂ ਆਪਣੇ ਪਲਾਈ ਵਾਲਾ, ਅਹ, ਖੋ- ਜਿਹੜੀ ਆ ਅਹ, ਕੀ ਆ, ਝੋਨੇ ਦੀ ਪਰਾਲੀ ਆ।
ਹਾਂਜੀ।
ਉਹਦੇ ਵਾਸਤੇ ਸੀਐਨਜੀ ਪਲਾਂਟ ਅਸੀਂ ਅਪਲਾਈ ਕੀਤਾ ਹੈ, ਸਾਡਾ ਤਕਰੀਬਨ ਲਾਗੇ ਪਹੁੰਚ ਗਿਆ ਹੈ। ਉਹ ਤਾਂ ਆਪਾਂ ਗ- ਉਹ ਇਸ ਕਰਕੇ ਕੀਤਾ ਵੀ ਆਪਾਂ ਦੋ ਬੱਸਾਂ ਲੈਣੀਆਂ, ਪੰਜ ਛੇ ਟਰੈਕਟਰ ਸਾਡੇ ਕੋਲ ਆ, ਗੱਡੀ ਐਂਬੂਲੈਂਸ ਆ, ਸਾਡੇ ਕੋਲ ਸਮਾਨ ਸਾਰੇ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਆਪਾਂ ਉਹਨਾਂ ਨੂੰ ਸੀਐਨਜੀ ਤੇ ਆਪਾਂ ਚਲਾਈਏ, ਗੈਸ ਤੇ ਚਲਾ ਕੇ ਦਿਖਾਈਏ ਲੋਕਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲਾਈਟਾਂ ਵੀ ਪਿੰਡ 'ਚ ਆਪਾਂ ਜਿਹੜੀਆਂ ਜਿੱਥੇ ਗੈਸ ਦੇ ਪਾਈਪ ਲਾਏ ਆ, ਵੀਹ ਵੀਹ ਬਾਈ ਬਾਈ ਫੁੱਟੇ ਲਾਏ ਆ ਗੈਸ ਦੇ ਪਾਈਪ, ਤੁਸੀਂ ਦੇਖੇ ਹੋਣੇ ਆ।
ਹਾਂਜੀ।
ਉਹਨਾਂ ਤੇ ਆਪਾਂ ਲਾਈਟਾਂ ਦਾ ਸਿਸਟਮ ਰੱਖਿਆ ਵੀ ਪਿੰਡ 'ਚ ਲਾਈਟਾਂ ਵੀ ਉਹਨਾਂ ਜਗਣ।
ਠੀਕ ਹੈ ਜੀ।
ਦੋ ਕਿਲੋਮੀਟਰ ਲਾਈਨ ਆ ਜਿਹੜੀ ਪਾਈ ਉਹ ਅਸੀਂ ਆਲੇ ਦੁਆਲੇ ਪਿੰਡ ਦੇ, ਤੇ ਉਹਦੇ ਵਿੱਚ ਗੈਸ ਜਾਂਦੀ ਹੈ।
ਠੀਕ ਹੈ ਜੀ। ਜਿਹੜੀ ਗੈਸ ਜਾਂਦੀ ਹੈ ਜੀ ਘਰਾਂ ਦੇ ਵਿੱਚ, ਜਿਹੜੀ ਆਪਾਂ ਉਸ ਦਿਨ ਦੇਖਦੇ ਸੀਗੇ, ਤੇ ਇਹਦਾ ਕਿੰਨਾ ਕੁ ਖਰਚਾ ਵਾ ਜੀ ਤੇ ਕੀ ਡੇਂਜਰ ਆ ਕੋਈ ਇਹ ਘਰਾਂ ਲਈ?
ਹਾਂਜੀ। ਦੇਖੋ, ਕੋਈ ਡੇਂਜਰ ਨਹੀਂ ਆ, ਦੂਜੀ ਗੈਸ ਆ ਡੇਂਜਰ ਆ। ਇਹਦੇ ਵਿੱਚ ਤਾਂ ਸਰਕਾਰ ਤੋਂ ਤੁਸੀਂ ਪੁੱਛੋ ਨਾ, ਇਹਦਾ ਪੋਲਿਊਸ਼ਨ, ਕੋਈ ਵੀ ਚੀਜ਼ ਆਪਾਂ ਬਣਾਉਂਦੇ ਆ, ਉਹਦਾ ਜਿੱਦਾਂ ਡੀਜ਼ਲ ਪੰਪ ਲੈਣਾ ਆ ਜਾਂ ਪੈਟਰੋਲ ਪੰਪ ਲੈਣਾ ਜਾਂ ਗੈਸ ਲਾਇਸੈਂਸ ਲੈਣਾ, ਉਹਦੇ ਵਿੱਚ ਸਾਨੂੰ ਲੈਣਾ ਪੈਂਦਾ ਨੋ ਆਬਜੈਕਸ਼ਨ ਸਰਟੀਫਿਕੇਟ ਲੈਣਾ ਪੈਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਉਹ ਕਹਿੰਦੇ ਇਹਦੀ ਲੋੜ ਹੀ ਨਹੀਂ, ਇਹਦੇ ਇਹਦਾ ਖਤਰਾ ਹੀ ਨਹੀਂ, ਇਹਦਾ ਇਹਦਾ ਸਰਟੀਫਿਕੇਟ ਕਾਹਦਾ?
ਨਹੀਂ, ਜਿਵੇਂ ਕਹਿ ਦਿੰਦੇ ਜੀ ਭੋਪਾਲ ਕਹਿੰਦੇ ਆ ਨਾ, ਫਟ ਗਈ ਸੀਗੀ ਚੁਰਾਸੀ ਦੇ ਵਿੱਚ ਫੈਕਟਰੀ।
ਨਹੀਂ, ਦੇਖੋ, ਉਹ ਉਹ ਜਿਹੜੀ ਆ ਗੋਬਰ ਗੈਸ ਨਹੀਂ ਸੀ।
ਹਾਂਜੀ।
ਉਹ ਸੀ ਗੈਸ ਦੂਜੀ ਕੈਮੀਕਲ ਜਿਹੜੀ ਆ ਲੋਕਾਂ ਦੇ ਕੰਮਾਂ 'ਚ ਆਉਂਦੀ ਜਾਂ ਹੋਰ ਕੰਮਾਂ 'ਚ ਸੀ ਗੈਸ।
Liquid petroleum.
ਹਾਂਜੀ, ਉਹ ਗੈਸ, ਇਹ ਗੈਸ ਨਹੀਂ ਸੀ ਗੋਬਰ ਗੈਸ। ਤੁਸੀਂ
ਓਕੇ।
ਉਹੀ ਗੱਲ ਆ।
ਦੇਖੋ ਨਾ, ਅੱਜ ਤੋਂ ਤੁਸੀਂ ਨਿਗਾਹ ਮਾਰੋ, ਮੈਂ ਕਿਹਾ ਅੱਜ ਤੋਂ ਚਲੋ ਦਸ ਕੁ ਸਾਲ ਹੋ ਗਏ, ਦਸ ਵੀਹ ਸਾਲ ਪਹਿਲਾਂ ਘਰਾਂ 'ਚ ਅਸੀਂ ਲਾਏ ਹੋਏ ਸੀਗੇ।
ਲੱਗੇ ਵੇ ਆ ਜੀ ਅਜੇ ਫੌਜੀ ਸਾਹਿਬ ਜਿਹੜੇ ਮੇਰੇ ਕੋਲੇ ਬੈਠੇ, ਇਹਨਾਂ ਦੇ ਲੱਗਾ ਪਿਆ ਗੋਬਰ ਗੈਸ।
ਆ ਲੱਗਾ ਤੇ ਦੱਸੋ ਇਹਨਾਂ ਦਾ ਕੋਈ ਮੁਸ਼ਕ ਆਉਂਦਾ ਘਰ 'ਚ? ਕੋਈ
ਆਉਂਦਾ।
ਕੋਈ ਮੁਸ਼ਕ ਨਹੀਂ ਉਹਦਾ ਤਾਂ ਉਹਦਾ ਤਾਂ ਕੀ ਮੁਸ਼ਕ।
ਗੈਸ ਦਾ ਮੁਸ਼ਕ ਆਉਂਦਾ?
ਮੈਂ ਕੱਲ ਲੁਧਿਆਣੇ ਵੀ, ਮੈਂ ਤੇ ਮੇਰਾ ਬੇਟਾ, ਤੁਹਾਨੂੰ ਦੱਸਿਆ ਸੀਗਾ ਨਾ ਜੀ, ਲੁਧਿਆਣੇ ਵੀ ਆਬਾਦੀ ਦੇ ਵਿੱਚ ਹੀ ਲੱਗਿਆ ਹੋਇਆ ਪੂਰੀ ਚ ਬਾਇਓ ਪਲਾਂਟ ਬਹੁਤ ਵੱਡਾ।
ਹਾਂਜੀ।
ਤੇ ਮੈਂ ਜਾ ਕੇ ਆਇਆ ਜੀ ਉੱਥੇ, ਅਸੀਂ ਕੋਲੇ ਖੜ੍ਹ ਕੇ ਜਿੱਥੇ ਗੋਹਾ ਡਿੱਗਦਾ ਵੀ ਆਪਾਂ ਪੇਲਰ ਚੱਲਦੇ ਆ ਪੱਖੇ, ਤੇ ਮੈਂ ਤੇ ਮੇਰਾ ਬੇਟਾ ਤੇ ਉਹਨਾਂ ਦਾ ਮੈਨੇਜਰ ਤੇ ਸੈਕਟਰੀ ਤੇ ਇੱਕ ਬੰਦਾ ਹੋਰ ਕਰਮਚਾਰੀ, ਇੱਕ ਹੰਸਾ ਪਿੰਡ ਦਾ ਉੱਥੇ ਸਿਕਿਉਰਟੀ ਗਾਰਡ ਉਹ, ਤੇ ਇੱਕ ਮੁੰਡਾ ਉਹਨਾਂ ਦਾ ਹੋਰ, ਅਸੀਂ ਬੈਠੇ ਰਹੇ ਆ, ਖੜ੍ਹੇ ਰਹੇ ਆ, ਪਾਣੀ ਪੂਣੀ ਪੀਤਾ ਉੱਥੇ ਖੜ੍ਹ ਕੇ ਆ ਕਿ ਬਾਹਰ ਹੀ ਆ ਜਾਓ ਵੀ ਆਫਿਸ ਦੇ ਵਿੱਚ ਤਾਂ ਚਲੋ ਸਫਾਈ ਹੁੰਦੀ ਆ।
ਹਾਂਜੀ।
ਤੇ ਅਸੀਂ ਬਾਹਰ ਚਲੇ ਗਏ, ਸਾਨੂੰ ਤਾਂ ਉੱਥੇ ਨਾ ਤਾਂ ਕੋਈ ਜੀ ਉੱਥੇ ਕੋਈ ਮੁਸ਼ਕ ਦਿਸਿਆ, ਨਾ ਕੋਈ ਉੱਥੇ ਖਿਲਾਰਾ ਦਿਸਿਆ।
ਹਾਂਜੀ।
ਜਿਹੜੀ ਸੁੱਕੀ ਖਾਦ ਵੀ ਕੱਢਦੇ ਆ ਉਹ, ਉਹਨਾਂ ਦਾ ਪਰੇ ਸ਼ੈੱਡ ਪਾਇਆ ਵਾ, ਸ਼ੈੱਡ ਦੇ ਵਿੱਚ ਉਹ ਕਹਿੰਦੇ ਜੇ ਮੀਂਹ ਆ ਗਿਆ ਸਾਡੀ ਤਾਂ ਖਾਦ ਖਰਾਬ ਹੋ ਜੂ।
ਨਹੀਂ ਚਲੋ ਅਸੀਂ ਤਾਂ ਪਾਣੀ ਜਿੰਨਾ ਪਾਣੀ ਹੁੰਦਾ ਸੀ ਤਾਂ ਉਹ ਭੇਜਿਆ ਨਾ, ਸੁੱਕੀ ਖਾਦ ਬਾਤ ਤਾਂ ਆਪਾਂ ਨਹੀਂ ਜੇ ਬਣਾਈ।
ਹਾਂਜੀ।
ਆਪਾਂ ਜਿੱਲੇ ਉਹ ਤਾਂ ਜਿੱਲੇ ਤੁਸੀਂ ਉਹਨੂੰ ਪੈਕਿੰਗ ਕਰੀ ਜਾਣੀ ਹੈ, ਪੈਕਿੰਗ ਕਰਕੇ ਨਾਲ ਨਾਲ ਸਪਲਾਈ ਹੋ ਜਾਣੀ ਆ, ਉਹ ਖੇਤਾਂ 'ਚ ਪੈ ਜਾਣੀ।
ਹਾਂਜੀ, ਉਹ ਤਾਂ ਜਿਵੇਂ ਖੇਤਾਂ ਵਾਲੇ ਲੈ ਲੈਣ ਚਾਹੇ ਕੋਈ ਕੰਪਨੀ ਲੈ ਜੇ।
ਹਾਂ, ਤੁਸੀਂ ਤੁਸੀਂ ਦੇਖਿਆ ਸੀਗਾ ਜਿੱਲੇ ਆਪਾਂ ਉੱਥੇ ਗੋਬਰ ਗੈਸ ਜਿੱਥੇ ਪੈਂਦਾ ਆ ਜਾਂ ਗੈਸ ਨਿਕਲਦੀ ਆ, ਤੁਸੀਂ ਉੱਥੇ ਖੜੇ ਰਹੇ ਆ ਆਪਾਂ, ਤੇ ਉਹਦੇ ਵਿੱਚ ਤੁਹਾਨੂੰ ਮ- ਕੋਈ ਸਮੈਲ ਆਈ ਉੱਥੇ?
ਹਾਂਜੀ, ਦੇਖਿਆ ਮੈਂ। ਨਹੀਂ ਜੀ, ਕੋਈ ਸਮੈਲ ਨਹੀਂ, ਕੋਈ ਪਾਣੀ ਨਹੀਂ ਸੀ ਉੱਥੇ।
ਕੋਈ ਜਿਹੜਾ ਪਾਈਪ ਉੱਪਰ ਜਾਂਦਾ ਉਹ ਦੋ ਇੰਚੀ ਢਾਈ ਇੰਚੀ ਮੋਟਾ ਜਾਂਦਾ ਪਿਆ, ਘਰਾਂ ਨੂੰ ਛੋਟੇ ਪਾਈਪ ਆ, ਉਹ ਕਈ ਵਾਰੀ ਪਾਈਪ ਟੁੱਟ ਵੀ ਜਾਂਦਾ, ਸੱਚ ਪੁੱਛੋ ਤਾਂ ਹਵਾ ਨਾਲ ਜਦੋਂ ਹਨੇਰੀਆਂ ਆਈਆਂ, ਉਹ ਕੋਈ ਨੂੰ ਕੋਈ ਪਿੰਡ 'ਚ ਨੁਕਸਾਨ ਨਹੀਂ ਹੋਇਆ ਇੱਥੇ।
ਹਾਂਜੀ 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 ਹਾਂਜੀ। ਤੁਸੀਂ ਇੱਕ ਅੱਗ ਵਾਲੀ ਗੱਲ ਵੀ ਦੱਸੀ ਸੀਗੀ ਸੈਕਟਰੀ ਸਾਹਿਬ, ਅੱਗ ਵਾਲੀ ਕੀ ਸੀ?
ਸਾਨੂੰ ਕਿਸੇ ਨੇ ਥੱਲੇ ਅੱਗ ਬਾਲ ਦਿੱਤੀ ਸੀ, ਉਹ ਬਾਲਣ ਬੁੱਲਣ ਠੀਕ ਸੁਆ ਸੀਗਾ, ਉਹ ਪਾਈਪ ਵੀ ਉਹ ਸੜ ਗਿਆ ਸੀਗਾ ਉੱਤੋਂ ਗ- ਗ- ਗਰਮੀ ਨਾਲ, ਪਰ ਫਿਰ ਵੀ ਕੋਈ ਪਿੰਡ 'ਚ ਨੁਕਸਾਨ ਨਹੀਂ ਹੋਇਆ।
ਪੈਪ ਪੈਪ ਜਾਂਦਾ ਜੀ ਜਿਹੜਾ। ਹਾਂਜੀ ਹਾਂਜੀ
ਸਨ ਸੋਲਾਂ ਦਾ ਚੱਲਦਾ ਭਾਈ ਸਾਹਿਬ, ਤੁਹਾਨੂੰ ਦੱਸਿਆ ਸੀਗਾ, ਸਨ ਸੋਲਾਂ ਦਾ ਚੱਲਦਾ ਪਿਆ, ਅੱਜ ਪੱਚੀ ਹੋ ਗਈ, ਨੌ ਦਸ ਸਾਲ ਹੋ ਗਏ।
ਹਾਂਜੀ। ਠੀਕ ਆ ਜੀ।
ਜੇ ਏਦਾਂ ਨੁਕਸਾਨ ਤਾਂ ਫਿਰ ਤੇ ਆਪਾਂ ਬੰਦ ਨਹੀਂ ਕਰ ਦਿੰਦੇ ਗੈਸ? ਲੋਕਾਂ 'ਚ ਸ਼ਿਕਾਇਤ ਹੋਵੇ ਤਾਂ ਬੰਦ ਕਰ ਦੇ। ਸਾਡੇ ਤਾਂ
ਤੁਹਾਡਾ ਵਿਰੋਧ ਵੀ ਵਿਰੋਧ ਵੀ ਤੁਸੀਂ ਕਹਿੰਦੇ ਸੀਗੇ ਕੀਤਾ ਸੀਗਾ ਕਿਸਾਨ ਜਥੇਬੰਦੀ ਦੇ ਕਿਸੇ ਬੰਦੇ ਨੇ।
ਨਹੀਂ, ਉਹ ਵਿਰੋਧ ਵਿਰੋਧ ਕੀਤਾ ਕਿ ਥੋੜਾ ਜਿਹਾ ਉਹਨਾਂ ਨੇ ਜਿਹੜੀ ਪਰਾਲੀ ਵਾਲਾ ਸੀਗਾ, ਇਹ ਤੇ ਨਹੀਂ ਵਿਰੋਧ ਕੀਤਾ।
ਹਾਂਜੀ।
ਇੱਥੇ ਤਾਂ ਕੁਛ ਬੰਦੇ ਜਿਹੜੇ ਦੋ ਚਾਰ ਹੁੰਦੇ ਨਾ, ਇਹ ਪਾਈਪ ਕਾਹਨੂੰ ਲਾਉਂਦੇ ਆ, ਕਾਹਨੂੰ ਏਦਾਂ ਕਰਦੇ ਆ।
ਹੂੰ ਹੂੰ। ਹੂੰ।
ਉਹਦਾ ਦੇਖੋ ਹਰੇਕ ਕੰਮ ਦੇ ਵਿੱਚ ਵਿਰੋਧ ਹੁੰਦਾ ਆ।
ਹਾਂਜੀ।
ਜੇ ਵਿਰੋਧ ਤੋਂ ਆਪਾਂ ਡਰ ਕੇ ਆਪਾਂ ਕੰਮ ਬੰਦ ਕਰ ਦਈਏ ਤਾਂ ਫਿਰ ਫਿਰ ਤਰੱਕੀ ਕਿੱਦਾਂ ਹੋਊਗੀ?
ਹਾਂਜੀ।
ਜੇ ਆਪਾਂ ਦੇਖੋ ਜਿਸ ਬੰਦੇ ਨੂੰ ਨਹੀਂ ਪਤਾ ਉਹਨੂੰ ਵਿਰੋਧ ਕਰਨਾ, ਜਾਂ ਕਿਸੇ ਦੀ ਮਨ 'ਚ ਹੁੰਦੀ ਆ ਵੀ ਇਹ ਕਿਉਂ ਗ- ਗਾਹਾਂ ਵਧਣ ਡਏ ਵਾ।
ਹਾਂਜੀ। ਹਾਂ।
ਦੋ ਤਰ੍ਹਾਂ ਦਾ ਵੀ ਹੁੰਦਾ ਨਾ, ਦੋ ਤਰ੍ਹਾਂ ਦਾ ਹੁੰਦਾ ਨਾ ਵੀ ਇਹ ਗਾਹਾਂ ਵਧੀ ਜਾਂਦੇ ਆ, ਸਾਡਾ ਨੁਕਸਾਨ, ਸਾਨੂੰ ਕੋਈ ਪੁੱਛਦਾ ਨਹੀਂ।
ਬਿਲਕੁਲ ਸਹੀ ਗੱਲ ਆ।
ਹਾਂਜੀ।
ਦੂਜਾ ਹੁੰਦਾ ਆ ਵੀ ਲੈ ਬਈ ਇਹ ਕਿਉਂ ਕਰ ਰਹੇ ਆ, ਤੇ ਨੁਕਸਾਨ ਹੋਊਗਾ ਪਿੰਡ 'ਚ।
ਹਾਂਜੀ।
ਤੁਸੀਂ ਤੁਸੀਂ ਪਿੰਡ 'ਚ ਘੁੰਮ ਕੇ ਦੇਖਿਆ, ਕਿਸੇ ਨੇ ਕਿਹਾ ਵੀ ਸਾਨੂੰ ਨੁਕਸਾਨ ਆ?
ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਕਿਸੇ ਨੇ ਕਿਹਾ, ਲੋਕਾਂ ਦੇ ਚੁੱਲ੍ਹੇ ਚੱਲਦੇ ਦੇਖੇ ਆ।
ਜਿਹੜੇ ਜਿਹੜੇ ਉਦੋਂ ਕਹਿੰਦੇ ਜਿਹੜੇ ਉਦੋਂ ਕਹਿੰਦੇ ਸੀ ਪਾਈਪ ਨਹੀਂ ਲੱਗਣ ਦੇਣਾ, ਅਸੀਂ ਏਦਾਂ ਨਹੀਂ ਕਰ, ਅੱਜ ਉਹੀ ਸਭ ਤੋਂ ਗੈਸ ਮੰਗਣ ਡਿਆ ਵੀ ਕਿ ਸਭ ਤੋਂ ਜਿੰਨੇ ਪੈਸੇ ਅਸੀਂ ਤਿੰਨ ਹਜ਼ਾਰ ਰੁਪਏ ਸਿਕਿਉਰਿਟੀ ਰੱਖੀ ਸੀ ਕਿ ਜਿਹਨ ਗੈਸ ਲੈਣੀ ਤਿੰਨ ਹਜ਼ਾਰ ਸਿਕਿਉਰਿਟੀ ਦੇ ਦਿਓ, ਉਹ ਸਿਕਿਉਰਿਟੀ ਵੀ ਵਾਪਸ ਕਰਨੀ ਲਿਖੀ ਉਹ ਘਰ ਜਾ ਕੇ ਚੁੱਲ੍ਹਾ ਲਾ ਕੇ ਉਹਦੇ ਗੈਸ ਉਹਦੇ ਘਰ ਜਿੱਦਾਂ ਸਿਲੰਡਰ ਦੀ ਗੈਸ ਜਾਂਦੀ ਉਹਦੇ ਘਰ ਹੀ ਗੈਸ ਜਾਂਦੀ ਹੈ।
ਹਾਂਜੀ। ਹਾਂਜੀ। ਓਕੇ।
ਹੁਣ ਉਹੀ ਬੰਦੇ ਕਹਿਣ ਡਿਆ ਵਾ ਸੱਤ ਤੋਂ ਦਸ ਹਜ਼ਾਰ ਲੈ ਲਓ, ਸੱਤ ਤੋਂ ਵੀਹ ਲੈ ਲਓ, ਸਾਨੂੰ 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 ਦੇ ਦਿਓ।
ਠੀਕ ਹੈ ਜੀ। ਜਿਹੜੇ ਵਿਰੋਧ ਕਰਦੇ ਸੀ।
ਪਰ ਅਸੀਂ ਪੰਤਾਲੀ ਘਰਾਂ ਦਾ ਬਣਾਇਆ ਸੀ, ਪੰਤਾਲੀ ਘਰ ਸਾਡੇ ਚੱਲਦੇ ਪਏ।
ਠੀਕ ਹੈ ਜੀ।
ਤੇ ਦੂਜੀ ਦੂਜੀ ਗੱਲ ਇੱਕ ਹੋਰ ਤੁਹਾਨੂੰ ਹੋਰ ਦੱਸਦਾ, ਜੇ ਏਦਾਂ ਦੀ ਗੱਲ ਹੋਵੇ ਤੇ ਮਾਸਟਰ ਭੈਣ ਜੀ ਪੜ੍ਹੇ ਲਿਖੇ ਆ, ਬੱਚਿਆਂ ਦੇ ਸਕੂਲ 'ਚ ਆਪਾਂ ਗੈਸ ਭੇਜੀ ਉਹ।
ਹਾਂਜੀ। ਹਾਂਜੀ। ਠੀਕ ਆ ਜੀ, ਉਹ ਦੇਖੀ ਆ ਕੋਲੇ ਹੀ ਮੈਂ ਜੀ।
ਜਿੱਥੇ ਮਿਡ ਡੇ ਮੀਲ ਬਣਦੀ ਆ।
ਹਾਂਜੀ।
ਰੋਟੀ ਬਣਦੀ ਹੈ ਬੱਚਿਆਂ ਦੀ।
ਹਾਂਜੀ।
ਜੇ ਉੱਥੇ ਜੇ ਉੱਥੇ ਮਾਸਟਰ ਭੈਣ ਜੀ ਲਾ ਸਕਦੀਆਂ ਬੱਚਿਆਂ ਨੂੰ ਜਾਂ ਕਿਸੇ ਨੂੰ ਗੈਸ ਤੇ ਕਰ?
ਨਹੀਂ ਜੀ। ਨਹੀਂ ਜੀ।
ਤੇ ਫਿਰ ਵੀਸੀ ਜੀ ਸਾਹਿਬ ਲੁਧਿਆਣੇ ਤੋਂ ਯੂਨੀਵਰਸਿਟੀ ਦੇ ਵੀਸੀ ਸਾਹਿਬ ਸੀਗੇ ਗਿੱਲ ਸਾਹਿਬ।
ਹਾਂਜੀ।
ਉਹ ਫਿਰ ਪੰਜ ਵਾਰੀ ਕਿ ਸੱਤ ਵਾਰੀ ਆਏ ਆ, ਬੰਦੇ ਲੈ ਲੈ ਕੇ ਦਿਖਾ ਦੇਣ।
ਠੀਕ ਹੈ ਜੀ।
ਕਿ ਵੀ ਡਾਕਟਰੀ ਲਾਈਨ 'ਚ ਉਹਨਾਂ ਨੂੰ ਪਤਾ ਨਹੀਂ ਵੀ ਇਹ ਨੁਕਸਾਨ ਹੈ ਜਾਂ ਫਾਇਦਾ ਹੈ।
ਨਹੀਂ, ਕੱਲ ਮੈਂ ਸੀਐਮਓ ਆਫਿਸ ਡਾਕਟਰਾਂ ਨੂੰ ਵੀ ਪੁੱਛੀ ਸੀਗੀ ਜੇ ਇਹ ਗੱਲ। ਸਾਡਾ ਵੀਰਾ ਵਾ ਸੀਐਮਓ ਆਫਿਸ ਦੇ ਵਿੱਚ ਸਿਵਲ ਸਰਜਨ ਦੇ ਇੰਸਪੈਕਟਰ ਪ੍ਰੇਮ ਸਿੰਘ, ਤੇ ਉੱਤੇ ਦੋ ਤਿੰਨ ਬੰਦੇ ਹੋਰ ਵੀ, ਏਐਮਓ ਬੈਠਾ ਸੀ, ਹੋਰ ਬੈਠੇ, ਮੈਂ ਤੇ ਮੇਰਾ ਬੇਟਾ ਸੀਗੇ ਕੱਲ ਲੁਧਿਆਣੇ। ਉਹਨਾਂ ਨੂੰ ਵੀ ਪਹਿਲਾਂ ਬਾਇਓ ਪਲਾਂਟ ਤੇ ਜਾਣ ਤੋਂ ਪਹਿਲਾਂ ਪੁੱਛਿਆ ਮੈਂ, ਮੈਂ ਕਿਹਾ ਵੀ ਇਹਦਾ ਕੀ ਨੁਕਸਾਨ ਹੈ, ਕੀ ਨਫਾ, ਉਹ ਸਟੋਰੀ ਸਾਰੀ ਸੁਣਾਈ ਮੈਂ।
ਹਾਂਜੀ।
ਉਹ ਕਹਿੰਦੇ ਵੀ ਇਹਦਾ ਕੋਈ ਨਹੀਂ, ਇਹਦੇ ਪ੍ਰਦੂਸ਼ਣ ਹੋਵੇ, ਕਹਿੰਦੇ ਅਸੀਂ ਪ੍ਰਦੂਸ਼ਣ ਸਰਟੀਫਿਕੇਟ ਨਾ ਜਾਰੀ ਕਰਕੇ ਪਟਿਆਲੇ ਤੋਂ।
ਮੈਂ ਦੱਸਿਆ ਤਾਂ ਕਿ ਵੀ ਜੇ
ਵੀ ਇਹਦਾ ਪ੍ਰਦੂਸ਼ਣ ਵੀ ਹੈ ਨਹੀਂ, ਇਹਦਾ ਤਾਂ ਸਮੈਲ ਵੀ ਹੈ ਨਹੀਂ। ਉਹ ਕਹਿੰਦੇ ਵੀ ਜੇ ਗੈਸ ਦੀ ਜਿਹੜੀ ਗੱਲ ਕਰਦੇ ਉੱਡੂਗੀ ਗੈਸ, ਜੇ ਇਹਨਾਂ ਦੀ ਉੱਡੂਗੀ ਤੇ ਇਹਨਾਂ ਨੂੰ ਬਚੂਗੀ, ਕਹਿੰਦੇ ਉਹ ਗੈਸ ਤਾਂ ਇਹਨਾਂ ਨੇ ਬਚਾਉਣੀ ਆ ਵੇਚਣ ਲਈ।
ਦੇਖੋ, ਗੈਸ ਜੇ ਵਿੱਚੋਂ ਪਾਈਪ ਲੀਕ ਵੀ ਹੋਏ ਤਾਂ ਗੈਸ ਕੋਈ ਨੁਕਸਾਨ ਨਹੀਂ ਕਰਦੀ।
ਠੀਕ ਹੈ ਜੀ।
ਤੇ ਸਾਡੇ ਚ- ਚੱਲੀ ਹੈ ਗੈਸ, ਸਾਡੇ ਰਾਤ ਨੂੰ ਲੱਗੀ ਆ, ਦੋ ਘੰਟਿਆਂ ਬਾਅਦ ਸਾਨੂੰ ਪਤਾ ਲੱਗਾ ਜਾ ਕੇ।
ਹਾਂਜੀ।
ਅਸੀਂ ਥਾਂ ਥਾਂ ਤੇ ਗੇਟ ਬਾਹਰ ਲਾਏ ਹੋਆ।
ਠੀਕ ਹੈ ਜੀ।
ਉਧਰਲਾ ਗੇਟ ਬੰਦ ਕਰ ਦਿੱਤਾ, ਦੂਜਾ ਗੇਟ ਬੰਦ, ਜਿੰਨਾ ਜਿਹੜਾ ਚਲਾਉਣਾ ਉਹ ਗੇਟ ਚਲਾ ਕੇ ਚਲਾ ਦੀਦਾ।
ਹਾਂਜੀ।
ਤੇ ਦੂਜੀ ਗੱਲ ਮੇਨ ਮੁੱਦਾ ਇਹ ਆ ਕਿ ਤੁਸੀਂ ਥਾਂ ਥਾਂ ਦੇਖੋ, ਬੜੇ ਬੜੇ ਪ੍ਰੋਜੈਕਟ ਲਾਤੇ ਲੋਕਾਂ ਨੇ ਗੋਬਰ ਗੈਸ।
ਹਾਂਜੀ। ਹਾਂਜੀ।
ਤੇ ਉਹਦੇ ਵਿੱਚ ਗੋਹਾ ਵੀ ਵਰਤ ਹੁੰਦਾ ਆ, ਉਹ ਉਹ ਵੀ ਚੀਜ਼ ਚੰਗੀ ਬਣਦੀ ਆ।
ਹਾਂਜੀ।
ਗੈਸ ਵੀ ਬਣਦੀ ਆ।
ਹਾਂਜੀ।
ਗੋਹਾ ਵੀ ਸਾਡਾ ਵਿਕਦਾ ਆ।
ਹਾਂਜੀ।
ਅਸੀਂ ਗੋਹਾ ਵੀ ਮੁੱਲ ਲੈਂਦੇ ਆ।
ਠੀਕ ਹੈ ਜੀ, ਪਿੰਡ ਚੋਂ?
ਹਾਂ, ਪਿੰਡ ਚੋਂ ਮੁੱਲ ਮੁੱਲ- ਮੁੱਲ ਲੈਂਦੇ ਆ।
ਹੁਣ ਤੁਹਾਡੀ ਸੁਸਾਇਟੀ ਨਾਲ ਕਿੰਨੇ ਪਿੰਡ ਜੁੜੇ ਹੋਏ ਨੇ ਸਰ?
ਸਾਡੇ ਨਾਲ ਚਾਰ ਪਿੰਡ ਆ ਬਸ। ਅਸੀਂ ਦੋ ਪਿੰਡਾਂ 'ਚ ਅਹ, ਸਫਾਈ ਕੀਤਾ ਥੋੜੇ ਘਰਾਂ 'ਚ।
ਠੀਕ ਹੈ ਜੀ।
ਤੇ ਉਹਦਾ ਸਾਡੇ ਨਾਲ ਚਾਰ ਪਿੰਡ ਆ। ਧੰਨ ਵਾਲੀ ਸੁਸਾਇਟੀ, ਬੜੀ ਮਾਲਕ ਦੀ ਕਿਰਪਾ ਹੈ ਸਾਡੇ ਕੋਲ।
ਠੀਕ ਹੈ ਜੀ।
ਮੈਂ ਬੜਾ ਗੱਲ
ਆ ਮੈਂਬਰ ਸਾਹਿਬ ਨਾਲ ਗੱਲ ਕਰੋ ਜੀ। ਆਈ ਆਈ ਕਰਨਾ।
ਸਤਿ ਸ੍ਰੀ ਅਕਾਲ ਜੀ ਅ, ਸੈਕਟਰੀ ਸਾਹਿਬ।
ਸਤਿ ਸ਼੍ਰੀ ਅਕਾਲ।
ਹੈਲੋ।
ਹਾਂਜੀ ਹਾਂਜੀ, ਹੁਕਮ।
ਉਹ ਮੇਰਾ ਮੇਰਾ ਵੀ ਮਤਲਬ ਲਾਇਆ ਪਿਆ ਗੋਬਰ ਗੈਸ ਘਰੇ, ਹੋ ਗਏ ਵੀਹ ਸਾਲ।
ਹਾਂਜੀ ਹਾਂਜੀ।
ਇਹ ਆਪਣੇ ਟੋਏ ਪੱਟੇ ਆ ਵੀਹ ਬਾਈ ਵੀਹ ਦੇ।
ਹਾਂਜੀ ਹਾਂਜੀ।
ਆਪਣੇ ਘਰ ਵਾਸਤੇ ਡੰਗਰ ਹੈਗੇ ਦਸ ਪੰਦਰਾਂ ਸੋਲਾਂ।
ਹਾਂਜੀ ਹਾਂਜੀ।
ਉਹੀ ਜਾਣੀ ਗੋ- ਗੋਹਾ ਬਹੁਤ ਸਫੀਸ਼ੀਐਂਟ ਆ ਘਰ ਵਾਸਤੇ।
ਹਾਂਜੀ ਹਾਂਜੀ।
ਉਹ ਡੂੰਘਾ ਪੁੱਟ ਕੇ, ਜਿਵੇਂ ਤੁਸੀਂ ਦੱਸਦੇ ਆ ਤੁਸੀਂ, ਬਾਰਾਂ ਤੇਰਾਂ ਫੁੱਟ ਹੀ ਡੂੰਘਾ, ਕੋਈ ਜ਼ਿਆਦਾ ਵੀ ਨਹੀਂ ਹੈ, ਤੇ ਬਾਰਾਂ ਫੁੱਟ ਡੂੰਘੇ ਉਹਦੇ 'ਚ ਲਾ ਕੇ ਪੈਪ ਪੂਪ ਤੇ ਘਰ ਨੂੰ ਇਹਦੀ ਸਪਲਾਈ ਕੀਤਾ ਵਾ। ਮੇਰੇ ਦੋ ਤਿੰਨ ਘਰ ਆ, ਪਸ਼ੂਆਂ ਵਾਲਾ ਵੀ ਤੇ ਦੂਜਾ ਵੀ, ਉਹ ਸਾਰੇ ਘਰਾਂ ਨੂੰ ਅਹ, ਆਪਣਾ ਰੱਸਾ ਪੈਪ ਜਾਂਦੀ ਆ ਇਹ ਗੈਸ ਵਾਲੀ।
ਹਾਂਜੀ।
ਤੇ ਬਹੁਤ ਵਧੀਆ, ਜਾਣੀ ਕੋਈ ਸਮੈਲ ਨਹੀਂ ਆਉਂਦੀ, ਕੁਛ ਨਹੀਂ ਆਉਂਦੀ। ਪਰ ਗੱਲ ਇਹ ਆ, ਜਿਹੜੀ ਇਹ ਫੈਕਟਰੀ ਲੱਗ ਰਹੀ ਹੈ ਨਾ ਆਪਣੇ ਪਿੰਡ, ਹੈਲੋ?
ਹਾਂਜੀ। ਹਾਂਜੀ ਹਾਂਜੀ।
ਜਿਹੜੀ ਆਪਣੇ ਪਿੰਡ ਫੈਕਟਰੀ ਲੱਗ ਰਹੀ ਹੈ ਇੱਥੇ, ਇਹਦਾ ਉਹ ਕਹਿੰਦੇ ਜੀ ਸਾਨੂੰ ਅਸੀਂ ਸੱਤ ਸੱਤ ਸੌ ਫੁੱਟ ਡੂੰਘੇ ਬੋਰ ਕਰਾਂਗੇ, ਪਾਣੀ ਆ ਥੱਲੇ ਨਿਕਲੂਗਾ, ਕਿਸੇ ਪਾਸੇ ਸਮੈਲ ਨਹੀਂ ਜਾਊਗੀ।
ਹਾਂਜੀ ਹਾਂਜੀ।
ਅਤੇ ਉਹ ਪਹਿਲਾਂ ਤਾਂ ਉਹਨੇ ਮੁੰਡੇ ਨੇ ਲਾਈ ਸੀ ਵੀ ਉੱਥੇ ਬੋਰਡ ਲਿਖ ਕੇ ਲਾਇਆ ਸੀ ਗੋਬਰ ਗੈਸ ਦਾ ਜੀ, ਵੀ ਮੈਂ ਗੋਬਰ ਪਿੰਡ 'ਚੋਂ ਇਕੱਠਾ ਕਰੂੰ, ਹੋਰ ਪਾਸਿਆਂ ਤੋਂ ਲਿਆ ਕੇ ਦਊਂ।
ਹੂੰ।
ਉਹਦੀ ਉਹੀ ਤਾਂ ਗੈਸ ਬਣਦੀ ਬਣਦੀ ਆ। ਹੁਣ ਅਸੀਂ ਘਰੇ ਖਰਚ ਕਰਦੇ ਹਾਂ, ਜਾਣੀ ਸਿਆਲਾਂ ਦੇ ਵਿੱਚ ਥੋੜ੍ਹੀ ਤਕਲੀਫ ਹੁੰਦੀ ਆ, ਗਰਮੀਆਂ ਦਾ ਬਹੁਤ ਗੈਸ ਵਾਧੂ ਹੁੰਦੀ ਆ।
ਹਾਂਜੀ। ਵੱਧ ਦੋ ਕੁ ਮਹੀਨੇ ਸਿਆਲਾਂ 'ਚ ਜਿਹੜਾ ਘਟ ਜਾਂਦੀ ਆ।
ਹਾਂ, ਬਸ ਉਹ ਹੁਣ ਇਹ ਜਿਹੜੀ ਇੱਥੋਂ ਕਹਿੰਦੇ ਵੀ ਗੈਸ ਇੱਥੇ ਪਿੰਡ ਦੀ ਸਪਲਾਈ ਹੋਊਗੀ, ਤੁਸੀਂ ਫਿਕਰ ਨਾ ਕਰੋ। ਇਹਦੇ ਸਿਲੰਡਰ ਭਰ ਕੇ ਅੰਡਾ ਅਡਾਨੀ ਅੰਬਾਨੀ ਉਹਨਾਂ ਨੂੰ ਅੱਜ ਰੋਡ ਬਣ ਰਹੇ ਆ, ਇੰਡ ਹਾਂ ਉਹਦਾ ਉਹਦਾ ਕੰਟੈਕਟ ਆ ਵੀ ਉੱਧਰ ਜਾਊਗੀ ਇਹ।
ਇੰਡੀਅਨ ਆਇਲ ਦਾ ਜੀ ਇਹਨਾਂ ਨਾਲ ਕੰਟੈਕਟਰ।
ਅਤੇ ਬਾਕੀ ਇਹ ਇਹਦੀ ਪਾਣੀ ਦੀ ਵੀ ਤਾਂ ਪਤਾ ਲੱਗਿਆ ਸਾਨੂੰ ਬਈ ਅੱਠ ਨੌ ਕਿਲੋਮੀਟਰ ਤੱਕ ਪਾਣੀ ਵੀ ਜੋ ਥੱਲੇ ਸੱਤ ਅੱਠ ਸੌ ਫੁੱਟ ਡੂੰਘੇ ਬੋਰ ਜਾਣੇ ਆ, ਅਤੇ ਪਾਣੀ ਅੱਠ ਨੌ ਸੌ ਡਾਇਮੀਟਰ ਦੇ ਨਾਲ ਹਿਸਾਬ ਨਾਲ ਖਰਾਬ ਹੋਊਗਾ।
ਸੈਕਟਰੀ ਸਾਹਿਬ, ਇੱਕ ਕਹਾਣੀ ਇਹ ਆ ਵੀ ਇਹ ਜਿਹੜੇ ਪਾਣੀ ਦੀ ਗੱਲ ਕਰਦੇ, ਕਹਿੰਦੇ ਵੀ ਜਿਹੜਾ ਗੋਬਰ ਵਾਲਾ ਪਾਣੀ ਹੋਣਾ ਗੰਦਾ ਨਿਕਲਣਾ ਵਾ, ਤੇ ਉਹਦੇ ਵਿੱਚੋਂ ਵੀ ਇਹ ਕਹਿੰਦੇ ਵੀ ਉਹ ਪਾਣੀ ਆ ਜਿਹੜਾ ਕਹਿੰਦੇ ਵੀ ਥੱਲੇ ਸਿੱਟਣਾ ਵਾ, ਪਾਣੀ ਦੀ ਤਾਂ ਜ਼ਰੂਰਤ ਫੈਕਟਰੀ ਨੂੰ ਆ।
ਹਾਂਜੀ ਹਾਂਜੀ। ਦੇਖੋ, ਜੇ ਪਾਣੀ ਥੱਲੇ ਆਪਾਂ ਤਾਂ ਜਿਹੜਾ ਪਾਣੀ ਸਾਡੇ ਨਿਕਲਦਾ ਨਾ ਵਿੱਚੋਂ, ਅਸੀਂ ਤੈਨੂੰ ਤੈਨੂੰ ਦੱਸਿਆ ਵੀ ਉਹ ਟੋਆ ਬਣਾਇਆ ਪੱਕਿਆ, ਉਹ ਤਾਂ ਅਸੀਂ ਲੋਕਾਂ ਦੇ ਖੇਤਾਂ 'ਚ ਪਾਈਦਾ।
ਹੂੰ।
ਸੱਤ ਅੱਠ ਸੌ ਬੋਰ ਫੁੱਟ ਬੋਰ ਕਰਨ ਦਾ ਕੀ ਕੀ ਮਤਲਬ ਹੋਇਆ? ਜਿਹੜਾ ਸੱਤ ਅੱਠ ਸੌ ਬੋਰ ਫੁੱਟ ਡੂੰਘੇ ਕਰਨੇ ਆ, ਉਹਦਾ ਕੀ ਮਤਲਬ ਹੋਇਆ?
ਨਹੀਂ, ਉਹੀ ਉਹੀ ਤੁਹਾਨੂੰ ਅਸੀਂ ਦੱਸ ਦੇਣਾ ਵੀ ਜਦੋਂ ਇਹ ਉਬਾਲਾ ਮਾਰਦਾ ਜਿਹੜਾ ਗੋਹਾ ਅਸੀਂ ਪਾਉਂਦੇ ਹਾਂ ਆਪਣੇ ਘਰ ਵਾਸਤੇ ਯੂਜ ਕੀਤਾ, ਉਹ ਉਹਦਾ ਮੂੰਹ ਰੱਖਿਆ ਰੂੜੀ ਦੇ ਨਾਲ ਹੀ, ਆਪਣੀ ਜਿਹੜੀ ਘਰੇ ਗੋਹੇ ਕੂੜੇ ਵਾਲੀ ਰੂੜੀ ਆ, ਉਹ ਉਹ ਫੁਆਰਾ ਵੱਜ ਕੇ ਉਹਦੇ 'ਤੇ ਨਿਕਲ ਜਾਂਦਾ ਸਾਰਾ।
ਹਾਂਜੀ। ਹਾਂਜੀ। ਹਾਂਜੀ।
ਅਤੇ ਜਦੋਂ ਖੇਤਾਂ 'ਚ ਅਸੀਂ ਆਪਦਾ ਪਾਉਂਦੇ ਹਾਂ, ਗੈ ਗੋਹਾ ਪਾਉਂਦੇ ਹਾਂ, ਖਾਦ ਪਾਉਂਦੇ ਹਾਂ, ਉਹ ਵਿੱਚ ਹੀ ਰਲ ਮਿਲ ਜਾਂਦੀ ਹੈ ਅਤੇ ਬਹੁਤ ਵਧੀਆ ਉਹਦੇ ਨਾਲ ਸਮਾਂ ਦੀ ਫਸਲ ਵੀ ਵਧੀਆ ਹੁੰਦੀ ਆ। ਅਤੇ
ਦੇਖੋ ਭਾਜੀ, ਤੁਸੀਂ ਫੌਜੀ ਸਾਹਿਬ ਜਿਹੜੇ ਕਹਿੰਦੇ ਆ ਸੱਤ ਅੱਠ ਸੌ ਫੁੱਟ ਡੂੰਘੇ ਟੋਏ ਆਪਣੇ ਬੋਰ ਕਰਨੇ ਆ, ਦੇਖੋ
ਉਹ ਪਤਾ ਨਹੀਂ ਗਾ ਜੀ ਕੌਣ ਕਹਿੰਦਾ, ਮਾਲਕ ਉੱਥੇ ਫੈਕਟਰੀ ਦੇ ਨਕਸ਼ੇ 'ਚ ਹੈ ਨਹੀਂ ਕੁਛ ਇਹੋ ਜਿਹਾ।
ਦੇਖੋ ਇਦਾਂ ਦੀ ਕੋਈ ਗੱਲ ਨਹੀਂ ਕਿ ਸਿਰਫ ਪਾਣੀ ਘੋਲਣ ਨੂੰ, ਗੋਹਾ ਘੋਲਣ ਨੂੰ ਪਾਣੀ ਚਾਹੀਦਾ।
ਉਹ ਤਾਂ ਬੋਰ ਕਰੂਗਾ ਜੀ ਅਗਲਾ,
ਉਹ ਤਾਂ ਜੇ ਗੋਹਾ ਆਪਾਂ ਮਸ਼ੀਨਰੀ ਘੋਲਦੇ ਆ ਜਾਂ ਤੇ ਹੱਥ ਨਾਲ ਘੋਲਦੇ ਆ, ਜ਼ਿਆਦਾ ਕੰਮ ਤਾਂ ਮਸ਼ੀਨਰੀ ਨਾਲ ਪਤਾ ਦ- ਦਿਖਾਇਆ ਸੀ ਉਹਨੂੰ, ਜਨਰੇਟਰ ਲਾਇਆ, ਉਹਨਾਂ ਹੀ ਘੋਲ ਦੇਈਦਾ ਚਲਾ ਕੇ ਆਪਣਾ।
ਚਲੋ ਇਹ ਤਾਂ ਅਸੀਂ ਹੱਥ ਨਾਲ ਹੀ ਘੋਲ ਲੈਂਦੇ ਹਾਂ, ਕੋਈ ਘਰ ਦਾ ਹੀ ਮਸਲਾ। ਅਤੇ
ਨਹੀਂ ਚਲੋ, ਅਸੀਂ ਤਾਂ ਇੱਦਾਂ ਕੰਮ ਰੱਖਿਆ ਵੀ ਹੱਥ ਲਾਉਣਾ ਹੀ ਨਾ ਪਵੇ।
ਹਾਂਜੀ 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 ਹੂੰ।
ਵੱਡਾ ਨਾ ਕੰਮ, ਇਹ ਤਾਂ ਘਰੇ ਘਰ ਵਾਲੇ ਦੀ ਗੱਲ ਕਰਦੇ ਆ ਸਰ,
ਤੇ ਬਾਕੀ ਅੱਠ ਨੌ ਸੌ ਫੁੱਟ ਦੇਖੋ, ਜੇ ਤੁਹਾਨੂੰ ਕਿਸੇ ਨੇ ਵਹਿਮ ਪਾਇਆ ਨਾ ਅੱਠ ਨੌ ਸੌ, ਉਹ ਜਿਹੜੀਆਂ ਦੂਜੀਆਂ ਫੈਕਟਰੀਆਂ ਜਿਹੜੀਆਂ ਨਾ, ਜਿਵੇਂ ਲੱਕੜ ਦੀ ਫੈਕਟਰੀ ਹੋਈ ਜਾਂ ਚੰਮ ਦੀਆਂ ਫੈਕਟਰੀਆਂ
ਇਹ ਤਾਂ ਯਾਰ
ਜਾਂ ਗੱਤੇ ਦੀ।
ਹੋਈਆਂ, ਉਹਨਾਂ ਦੀ ਲੋੜ ਆ।
ਹਾਂਜੀ ਹਾਂਜੀ।
ਸਾਨੂੰ ਤੇ ਸਾਨੂੰ ਤੇ ਜਿੰਨਾ ਸਾਡਾ ਗੋਹਾ ਪਾਣੀ ਨਿਕਲੇਗਾ, ਅਸੀਂ ਤਾਂ ਸਾਨੂੰ ਤਾਂ ਲੋੜ ਆ ਉਹਦੀ ਪਾਣੀ ਦੀ। ਅਸੀਂ ਤਾਂ ਖੇਤਾਂ 'ਚ ਪਾਉਣ ਨੂੰ ਜਿਹੜਾ ਗੋਹਾ ਵਿੱਚ ਘੁਲ ਕੇ ਆਉਂਦਾ, ਅਸੀਂ ਤਾਂ ਟੈਂਕਰ ਭਰ ਭਰ ਲੋਕਾਂ ਦੇ ਸਾਡੇ ਕੋਲ ਪੰਜਾਹ ਪੰਜਾਹ ਟੈਂਕਰ ਬੁੱਕ ਪਏ ਆ, ਸਾਡੇ ਕੋਲ ਡਿਮਾਂਡ ਨਹੀਂ ਪੂਰੀ ਹੁੰਦੀ।
ਇਹਦੇ ਵਿੱਚ ਇਹਨਾਂ ਨੂੰ ਪਝੱਤਰ ਪਰਸੈਂਟ ਸਬਸਿਡੀ ਮਿਲੀ ਆ।
ਹਾਂਜੀ ਹਾਂਜੀ, ਸਾਨੂੰ ਤਾਂ ਸਬਸਿਡੀ ਵੀ ਕੋਈ ਨਹੀਂ ਮਿਲੀ, ਤਾਂ ਵੀ ਅਸੀਂ ਬੱਤੀ ਲੱਖ ਰੁਪਈਆ ਲਾਇਆ ਉੱਤੇ, ਚੌਂਤੀ ਲੱਖ ਰੁਪਈਆ।
ਜੇ ਨਹੀਂ, ਇਹ ਜਿਹੜਾ ਮਾਲਕ ਬਣਾ ਰਿਹਾ ਨਾ ਇੱਥੇ, ਇਹ ਇਹ ਪਝੱਤਰ ਪਰਸੈਂਟ ਸਬਸਿਡੀ ਮਿਲੀ ਹੈ ਇਹਨੂੰ ਅਤੇ ਪੱਚੀ ਪਰਸੈਂਟ ਹੀ ਹੈ ਸਿਰਫ ਇਹ ਇਹਦਾ ਆਪਦਾ।
ਹਾਂਜੀ ਹਾਂਜੀ।
ਉਹ 'ਚ ਆਪਾਂ ਨੂੰ ਤਾਂ ਕੋਈ ਦੁੱਖ ਨਹੀਂ ਨਾ ਫੌਜੀ, ਉਹ ਤਾਂ
ਹਾਂਜੀ ਹਾਂਜੀ।
ਨਹੀਂ ਦੇਖੋ, ਜੇ ਸਬ ਜੇ ਸਬਸਿਡੀ ਮਿਲੀ ਆ ਤੇ ਦੇਖੋ, ਜੇ ਤੁਹਾਨੂੰ ਵੀ ਉਹ ਦੇਗਾ ਬਿਜਲੀ, ਆਪਣੇ ਗੈਸ ਦੇਗਾ, ਉਹ ਵੀ ਘੱਟ ਰੇਟ ਤੇ ਦੇਗਾ, ਕਿਹੜਾ ਵਾਧੂ ਰੇਟ ਤੇ ਲਾਉਣ ਲੱਗਾ ਉਹ।
ਅਗਲੇ ਦਾ ਲੋਨ ਲਿਆ ਵਾ, ਆਪਾਂ ਨੂੰ ਤਾਂ ਉਹਦੇ ਤੇ ਕੋਈ ਨਹੀਂ। ਸਰ ਕਿੰਨਾ ਖਰਚਾ ਆ ਜਾਂਦਾ ਜਿਵੇਂ ਆਪਾਂ ਮੰਥਲੀ ਤੁਸੀਂ ਬਿੱਲ ਲੈਂਦੇ ਆ ਲੋਕਾਂ ਤੋਂ ਮਹੀਨੇ ਦਾ
ਦੇਖੋ ਸਾਡਾ ਜਿਹੜਾ ਸਾਡਾ ਜਿਹੜਾ ਹੈਗਾ, ਜਿੱਦਾਂ ਸਾਡੇ ਡੇਢ ਸਿਲੰਡਰ ਲੱਗਦਾ ਸੀ, ਠੀਕ ਆ, ਮਹੀਨੇ ਦਾ ਤਕਰੀਬਨ, ਤੇ ਇੱਕ ਇੱਕ ਸਿਲੰਡਰ ਦੇ ਪੈਸੇ ਸਾਨੂੰ ਤਕਰੀਬਨ ਦੇਣੇ ਪੈਂਦੇ ਆ ਤੇ ਦੋ ਢਾਈ ਸੌ ਰੁਪਈਆ, ਜਦ ਕਿ ਸਿਲੰਡਰ ਆਇਆ ਹਜ਼ਾਰ ਗਿਆਰਾਂ ਸੌ ਦਾ।
ਘਰਾਂ ਵਾਲਾ? ਹੂੰ
ਜਿਹੜਾ ਜਿਹੜਾ ਸਿਲੰਡਰ ਹਜ਼ਾਰ ਗਿਆਰਾਂ ਸੌ ਦਾ ਮਿਲਦਾ, ਉਹਦੇ ਬਰਾਬਰ ਤੇ ਦੋ ਢਾਈ ਸੌ ਦੋ ਸੌ ਛਿਹੱਤਰ ਰੁਪਏ ਦਾ ਉਹ ਚੌਦਾਂ ਕਿਲੋ ਗੈਸ ਬਣਦੀ ਹੈ ਇਹਦੀ।
ਓਕੇ।
ਇਹ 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 ਸੈਕਟਰੀ ਸਾਹਿਬ ਤਕਰੀਬਨ ਪੰਜਾਬ ਦੇ ਵਿੱਚ ਇਹ ਮੋਦੀ ਦੀਆਂ ਫੈਕਟਰੀਆਂ ਆਈਆਂ, ਸਤਾਰਾਂ ਅਠਾਰਾਂ ਫੈਕਟਰੀਆਂ ਲੱਗਣੀਆਂ ਦੱਸਦੇ।
ਨਹੀਂ ਦੇਖੋ, ਸਾਨੂੰ ਏਡਾ ਇਹ ਦੇਖੋ, ਮੈਂ ਤੁਹਾਨੂੰ ਗਲਤ ਨਹੀਂ ਦੇ ਦਊਂਗਾ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ। ਜਿਹੜਾ ਗੋਬਰ ਗੈਸ ਆ, ਜਿੱਦਾਂ ਗੋਹਾ ਗੈਸ ਕਹਿੰਦੇ ਆ, ਇਹ
ਉਹਦਾ ਤਾਂ ਉਹਦਾ ਕੋਈ ਕੋਈ ਤਕਲੀਫ ਨਹੀਂ ਹੈ ਜੀ ਉਹ ਤਾਂ।
ਜੇ ਕੋਈ ਇਹਨਾਂ ਨੇ ਹੋਰ ਕੋਈ ਪ੍ਰੋਸੀਜਰ ਆ ਉਹਦੇ ਬਾਰੇ ਮੈਨੂੰ ਨਹੀਂ ਪਤਾ।
ਨਹੀਂ ਜੀ ਨਹੀਂ, ਨਕਸ਼ੇ 'ਚ ਇਹੀ ਆ ਜੀ, ਮੈਪ ਦੇ ਵਿੱਚ ਪਾਸ ਹੋਇਆ ਪਿਆ, ਮੈਂ ਸਾਰਾ ਦੇਖਿਆ ਉਦੋਂ ਜਿਹੜੇ ਜੋਗਿੰਦਰ ਸਿੰਘ ਨਾਲ ਸੀਗੇ ਉਹਨਾਂ ਨੇ ਸਾਰਾ ਫੋਲਾ ਫਾਲੀ ਕੀਤੀ ਆ, ਫੇਰ ਜਾ ਕੇ ਇਹਦੇ ਨਾਲ ਗੱਲ ਕੀਤੀ ਸੀ ਕਰਮਜੀਤ ਨਾਲ ਸੀ।
ਹਾਂਜੀ ਹਾਂਜੀ। ਦੇਖੋ, ਜੇ ਤਾਂ ਗੋਬਰ ਗੈਸ ਜਿਹਨੂੰ ਬਾਇਓ ਬਾਇਓ ਪਲਾਂਟ ਕਹਿੰਦੇ ਆ ਜਾਂ ਗੋਬਰ ਗੈਸ ਗੋਹੇ ਵਾਲਾ ਪਲਾਂਟ ਕਹਿੰਦੇ ਆ, ਉਹਦਾ ਗੋਹਾ ਉਹਨਾਂ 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 ਲਾਈਟ ਵੀ ਪੈਦਾ ਹੋ ਸਕਦੀ ਆ, ਉਹਦੇ ਨਾਲ ਆਪਣੇ ਗੈਸ ਵੀ ਚੱਲ ਸਕਦੀ ਆ।
ਇੰਗਲਿਸ਼ ਦੇ ਵਿੱਚ ਕਰਤਾ ਨਾ ਇਹਨਾਂ ਨੇ ਬਾਇਓ ਪਲਾਂਟ।
ਇਹ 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 ਤਾਂ ਜੀ ਗੱਲ ਚੱਕਰ ਇਹ ਆ ਸਿਰਫ ਵੀ ਆਪਾਂ ਪਿੰਡਾਂ ਦੇ ਵਿੱਚ ਪੰਜਾਹ ਪੰਜਾਹ ਗੋਬਰ ਗੈਸ ਬਣੇ ਵੇ ਆ ਲੋਕਾਂ ਦੇ, ਜੇ ਕੋਈ ਡੰਗਰ ਜ਼ਿਆਦੇ ਆ ਪਸ਼ੂ, ਉਹਨਾਂ ਹਰੇਕ ਦੇ ਹੀ ਬਣਾਇਆ ਪਿਆ।
ਠੀਕ ਆ। ਹਾਂਜੀ ਹਾਂਜੀ ਹਾਂਜੀ
ਇਹਦਾ ਕੋਈ ਸਮੈਲ ਨਹੀਂ, ਕੋਈ ਕੁਛ ਨਹੀਂ ਹੈ।
ਹਾਂਜੀ ਹਾਂਜੀ
ਇਹ ਹੈਗਾ ਵੱਡੀ ਪੱਧਰ 'ਤੇ, ਜਿਵੇਂ ਮਤਲਬ ਇਸ ਏਰੀਏ ਦੇ ਵਿੱਚ ਪੰਦਰਾਂ ਵੀਹ ਤੀਹ ਕਿਲੋਮੀਟਰ ਤੱਕ ਜਾਣੀ ਫੈਕਟਰੀ ਵੱਡੀ ਬਣਾਈ ਵੀ ਆ, ਅਤੇ ਉਹ ਸਾਰੇ ਲੋਕ ਆਹੀ ਡਰਦੇ ਆ ਵੀ ਨਾ ਤਾਂ ਗੰਦਾ ਪਾਣੀ ਗੰਦਾ ਕਰੂ ਅਤੇ ਨਾਲੇ ਇੱਥੇ ਕੋਈ ਪਤਾ ਨਹੀਂ ਕਿੰਨਾ ਗੰਦ ਖਿਲਰਨਾ ਅਤੇ।
ਹਾਂਜੀ। ਨਹੀਂ ਦੇਖੋ, ਤੁਸੀਂ ਉਸ ਜਿਹੜਾ ਬੰਦੇ ਲਾ ਰਹੇ ਆ ਜਾਂ ਭਾਈ ਸਾਹਿਬ ਇਹ ਕਹਿ ਰਹੇ ਆ, ਤੁਸੀਂ ਉਹਨਾਂ ਬਹਿ ਕੇ ਵਿਚਾਰ ਕਰੋ ਕਿ ਤੁਸੀਂ ਬੋਰਾ ਪਾਣੀ ਜਿਹੜਾ ਉਹ ਜ਼ਮੀਨ 'ਚ ਜਿਹੜਾ ਪ- ਪਾਉਣਾ ਜਾਂ ਕਿ ਉਹ ਲੋਕਾਂ ਦੇ ਖੇਤਾਂ 'ਚ ਪਾਉਣਾ ਜਾਂ ਕੋਈ ਸਪਲਾਈ ਕਰਨਾ, ਕਿ ਉਹ ਖੇਤ ਇੱਕ ਜ਼ਮੀਨ 'ਚ ਪਾਉਣਾ ਪਾਣੀ ਉਸ ਉਹ ਉਹ ਤੋਂ ਬ- ਉਸ ਬੰਦੇ ਤੋਂ ਜੋ ਉਹਨੇ ਪ੍ਰੋਜੈਕਟ ਬਣਾਇਆ ਜਿਸ ਬੰਦੇ ਨੇ, ਉਹ ਤੋਂ
ਹਾਂ ਹਾਂ, ਤੁਹਾਡੀ ਗੱਲ ਸਹੀ ਆ ਵੀ ਬਹਿ ਕੇ ਕੰਪਰੋਮਾਈਜ਼ ਕਰਕੇ ਪੁੱਛਣਾ ਹੋਵੇ ਵੀ ਜਿਹੜਾ ਫਿਰ ਇਹ ਗੰਦ ਨਿਕਲੂ ਤੁਸੀਂ ਇਹ ਕਿੱਥੇ ਸਿੱਟੋਗੇ।
ਆ ਉਹ ਕਿੱਥੇ ਸਿੱਟੋਗੇ? ਦੇਖੋ, ਅਸੀਂ ਤਾਂ ਲੋਕਾਂ ਦੇ ਖੇਤਾਂ 'ਚ ਦਿੰਦੇ ਆ। ਜੇ ਉਹਨਾਂ ਦਾ ਜੇ ਵੱਡੇ ਲੈਵਲ ਤੇ ਕੰਮ ਆ ਤੇ ਉਹਨੂੰ ਜਿਹੜਾ ਬਹਿ ਕੇ ਪੁੱਛ ਲਓ, ਜਿਸ ਬੰਦੇ ਨੇ ਪ੍ਰੋਜੈਕਟ ਮਨਜ਼ੂਰ ਕਰਾਇਆ ਜਾਂ ਕੀਤਾ ਜਾਂ ਲਾਉਣ ਲੱਗੇ ਆ, ਉਹ ਕੁਛ ਨਾ ਕੁਛ ਸੋਚ ਕੇ ਕਰਦੇ ਆ। ਜ਼ਮੀਨ ਦੇ ਵਿੱਚ ਤਾਂ ਪਾਣੀ ਜਾਊਗਾ ਤਾਂ ਨੁਕਸਾਨ ਹੁੰਦੇ, ਚਲੋ ਠੀਕ ਹੈ, ਪਰ ਸਾਡਾ ਅਸੀਂ ਤਾਂ ਥੱਲੇ ਪੱਕਾ ਰੱਖਿਆ ਹੈ।
ਜਨਾਬ ਸੈਕਟਰੀ ਸਾਹਿਬ, ਇਹਦੇ ਵਿੱਚ ਨਾ ਤਿੰਨ ਫੁੱਟ ਦੀ ਸਲੈਬ ਆ ਥੱਲੇ, ਜਿਹੜਾ ਇੱਕ ਟੈਂਕ ਬਣਾਉਣਾ ਵਾ।
ਹਾਂਜੀ ਹਾਂਜੀ।
ਸੀਮੈਂਟ ਦੀ।
ਹਾਂਜੀ ਹਾਂਜੀ।
ਤੇ ਸੱਤ ਫੁੱਟ ਮੰਨ ਲਓ ਧਰਤੀ 'ਚ ਰਹਿ ਗਿਆ, ਦਸ ਫੁੱਟ ਟੈਂਕ ਥੱਲੇ ਆ, ਵੀਹ ਕੁ ਫੁੱਟ ਬਾਹਰ ਆ ਜਾਣਾ ਉਹ।
ਉਹ ਹਾਂ, ਤੁਹਾਡਾ ਓਪਨ
ਓਪਨ, ਹਾਂਜੀ, ਉੱਪਰ ਉੱਚਾ ਹੋ ਜਾਊਗਾ ਨਾ ਫਿਰ, ਇੰਨਾ ਤੀਹ ਚਾਲੀ ਫੁੱਟ ਥੱਲੇ ਥੋੜੀ ਸਿੱਟੂਗਾ ਉਹ।
ਹਾਂ।
ਫਿਰ ਤਾਂ ਉਹਦਾ ਡੇਂਜਰ ਹੋ ਜਾਊਗਾ ਨਾ ਕੰਮ, ਘੁੱਟਿਆ ਜਾਊਗਾ ਜਿਵੇਂ ਕਹਿ ਦਈਏ ਧਰਤੀ 'ਚ।
ਜਿਹੜਾ ਗੋਹਾ ਹੈਗਾ ਵਿੱਚੋਂ ਨਿਕਲ
ਉਹ ਜਿਹੜੀ ਸਲੈਰੀ ਆ ਤੁਹਾਡੀ ਗੋਹੇ ਦੀ ਨਿਕਲਣੀ, ਉਹਦੇ ਮੈਪ ਦੇ ਵਿੱਚ ਵੀ ਤੇ ਕਾਗਜ਼ਾਂ ਦੇ ਵਿੱਚ ਵੀ ਇਹ ਆ ਵੀ ਜਿਹੜੀ ਜਿਵੇਂ ਸੋਡੇ ਟੈਂਕਰ ਤੇ ਜਾਂ ਲੁਧਿਆਣੇ ਕੱਲ ਦੇਖੋ ਭਰ ਕੇ ਇੱਕ ਲੋਕਾਂ ਦੇ ਖੇਤਾਂ ਨੂੰ ਜਾਣ ਵਾਲੀ ਗਾ ਉਹ।
ਹਾਂਜੀ ਹਾਂਜੀ।
ਤੇ ਜਿਹੜੀ ਸੁੱਕੀ ਖਾਦ ਬਣਾਉਣੀ ਇਹਨਾਂ ਨੇ ਵਿੱਚੋਂ ਨਿਚੋੜ ਕੇ ਦੁਬਾਰੇ ਫੇਰ ਉਹਨੂੰ।
ਹਾਂਜੀ ਹਾਂਜੀ।
ਉਹਦਾ ਲੁਧਿਆਣੇ ਆ, ਜਿਵੇਂ ਕੱਲ ਮੈਂ ਤੇ ਮੇਰਾ ਬੇਟਾ ਦੇਖ ਕੇ ਆਏ ਆ ਪ੍ਰੋਜੈਕਟ, ਉਹਨਾਂ ਨੇ ਸ਼ੈੱਡ ਪਾ ਕੇ ਉਹਦੇ ਥੱਲੇ ਸਿੱਟਣੀ ਆ ਵੀ ਗੱਟੇ ਭਰ ਕੇ, ਜਿਵੇਂ ਐਫਕੋ ਕੰਪਨੀ ਨਾਲ ਹੈਗਾ ਇਹਦਾ ਜੀ।
ਹਾਂ, ਉਹ ਤਾਂ ਫਿਰ ਉਹਨਾਂ ਨੇ ਪਾ- ਪਾ ਕੇ ਬਣ- ਨਾਲ ਨਾਲ ਮਸ਼ੀਨੀ ਰਾਹੀਂ ਸੁਕਾਈ ਜਾਣਾ ਨਾ।
ਹਾਂਜੀ ਹਾਂਜੀ।
ਪਾ ਕੇ
ਉਹ ਤਾਂ ਪੰਜੀਰੀ ਵਾਂਗੂ ਨਿਕਲਦਾ ਵਾ, ਕੱਲ ਮੈਂ ਦੇਖਿਆ ਤਾਂ ਪੰਜੀਰੀ ਵਾਂਗੂ ਨਿਕਲਦਾ ਵਾ।
ਉਹ ਪੰਜੀਰੀ ਵਾਂਗ, ਜਿੱਦਾਂ ਗੜੋਇਆਂ ਦੀ ਖਾਦ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਗੜੋਇਆਂ ਦੀ ਖਾਦ ਏਦਾਂ ਕਰੋ, ਇਹਨਾਂ ਬੰਦਿਆਂ ਨੂੰ ਦਿਖਾ ਲਓ ਪਹਿਲਾਂ ਲਿਜਾ ਕੇ ਜਿੱਥੇ ਸੁੱਕਾ ਖਾਦ ਬਣਾਇਆ ਜਾਂ ਸਾਡਾ ਪਾਣੀ ਚੱਲਦਾ, ਉਹ ਦਿਖਾ ਲਓ।
ਨਕਸ਼ੇ- ਹਾਂਜੀ। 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 ਠੀਕ ਹੈ ਜੀ।
ਜਿਹੜੇ ਪ- ਪੰਜ ਸੱਤ ਬੰਦਿਆਂ ਨੂੰ ਦਿਖਾ ਲਓ ਕਿੰਨੀ ਕੁ ਡਿਮਾਂਡ ਆ।
ਠੀਕ ਹੈ ਜੀ। ਠੀਕ ਹੈ
ਪਿੰਡ ਦੇ ਵਿੱਚ ਵਿਰੋਧ ਵਿਰੋਧ ਜਿਹੜਾ ਹੁੰਦਾ ਉਹ ਮਾੜਾ ਹੁੰਦਾ।
ਨਹੀਂ ਨਹੀਂ, ਉਹੀ ਉਹੀ ਉਸੇ ਚੱਕਰ ਤੋਂ ਹੀ ਆਪਾਂ ਬਚਣਾ ਨਾ ਜੀ।
ਉਹ ਤੋਂ ਬਚਣਾ, ਆਪਾਂ ਲੋਕਾਂ ਪਬਲਿਕ ਨੂੰ ਨਾਲ ਲੈ ਕੇ ਤੁਰਨਾ, ਕਿਸੇ ਦਾ ਨੁਕਸਾਨ ਨਹੀਂ ਕਰਨਾ।
ਹਾਂਜੀ।
ਠੀਕ ਹੈ।
ਮੈਂ ਤਾਂ ਕਰਮਜੀਤ ਨੂੰ ਇੱਥੇ ਤੱਕ ਵੀ ਕਹਤੇ, ਜਦੋਂ ਜੋਗਿੰਦਰ ਸਿੰਘ ਨਾਲ ਬੈਠੇ ਸੀਗੇ, ਮੈਂ ਕਿਹਾ ਬਾਈ ਜੀ ਜੇ ਸਾਨੂੰ ਲੋੜ ਪਵੇ, ਮੰਨ ਲਾ ਤੇਰੀ ਇੰਨੀ ਸਹੂਲਤ, ਤੂੰ ਪਿੰਡ ਨੂੰ ਵੀ ਸਹੂਲਤ ਦੇ ਕੋਈ।
ਹਾਂਜੀ।
ਉਹ ਕਹਿੰਦਾ ਯਾਰ ਮੈਂ ਇੰਡੀਅਨ ਆਇਲ ਕੰਪਨੀ ਨਾਲ ਮੇਰਾ ਕੰਟੈਕਟ ਆ ਗੈਸ ਦਾ, ਵੀ ਜਿਹੜੇ ਉਹ ਸਿਲੰਡਰ ਭਰ ਕੇ ਜਾਂਦੀਆਂ ਗੱਡੀਆਂ ਲੰਬੇ ਲੰਬੇ, ਤੇ ਵੀ ਮੈਂ ਉਸ ਨੂੰ ਕਹਿ ਕੇ, ਉਹਨਾਂ ਨਾਲ ਕਹਿ ਕੇ ਪਿੰਡ ਦੇ ਵਿੱਚ ਪਾਈਪਲਾਈਨ ਪਵਾ ਦੂੰਗਾ, ਮੈਂ ਘਰ ਘਰ ਗੈਸ ਪਹੁੰਚਾ ਦਾਂਗੇ।
ਹਾਂਜੀ।
ਹੋਰ ਦੱਸੋ, ਜਿਹੜਾ ਬਿੱਲ ਦੋ ਤਿੰਨ ਸੌ ਚਾਰ ਸੌ ਜੋ ਵੀ ਉਹ ਦੇ ਦਿਆ ਕਰਨ, ਸਿਲੰਡਰ ਨਾਲੋਂ ਸਸਤੀ ਪਊ।
ਦੇਖੋ, ਇਹ ਤਾਂ ਤੁਸੀਂ ਉਹ ਬੰਦੇ ਜਿਹੜੇ ਪੰਜ ਦਸ ਬੰਦੇ ਸੂਝਵਾਨ ਬੰਦਿਆਂ ਨੂੰ ਲੈ ਜਾਓ।
ਹਾਂਜੀ।
ਉਹਨਾਂ ਨਾਲ ਬਹਿ ਕੇ ਸਾਰੀ ਗੱਲ ਕਰਾ ਦਿਓ।
ਠੀਕ ਹੈ ਜੀ।
ਤੇ ਦਿਖਾ ਦਿਓ। ਦੇਖੋ, ਜੇ ਜੇ ਇਦਾਂ ਦੀ ਗੱਲ ਹੋਵੇ ਨਾ ਭਾਜੀ, ਜੇ ਮੈਂ ਇਹ ਅੱਜ ਤਾਂ ਚਲੋ ਅੱਠ ਨੌ ਸੌ ਪਾਣੀ ਥੱਲੇ ਖੇਤਾਂ 'ਚ ਜ਼ਮੀਨ 'ਚ ਪਾਉਣਾ ਚਾਹੁੰਦਾ।
ਹਾਂਜੀ।
ਦੇਖੋ, ਤੇ ਮੈਂ ਵੀ ਉੱਥੇ ਰੋਟੀ ਖਾਣੀ ਆ।
ਬਿਲਕੁਲ ਬਿਲਕੁਲ।
ਮੈਂ ਮੈਂ ਵੀ ਪਿੰਡ 'ਚ ਰਹਿਣਾ, ਮੈਂ ਕਿਹੜਾ ਜਾ ਕੇ ਵੀਹ ਮੀਲ ਦੂਰ ਰਹਿਣਾ।
ਹਾਂਜੀ।
ਤੇ ਲੈ ਵੀ ਇੱਥੇ ਤਾਂ ਪੋਲੂਸ਼ਨ ਨਹੀਂ ਹੋਣਾ। ਸਾਡੇ ਇੱਥੇ ਨਾ ਇਸੇ ਚੀਜ਼ ਦਾ ਵਿਰੋਧ ਹੈ ਨਾ, ਇੱਥੇ ਫੈਕਟਰੀ ਲੱਗੀ ਸੀ ਲੱਕੜ ਦੀ।
ਜਿਹੜੀ ਫ- ਹਾਂਜੀ।
ਆਪਣੇ ਸੈਂਚੁਰੀ।
ਹਾਂਜੀ।
ਉਹ ਜਿਹੜੀ ਪਲਾਈ ਬਣਾਉਂਦੇ ਪਏ ਆ।
ਬਿਲਕੁਲ ਬਿਲਕੁਲ।
ਉੱਥੇ ਵੀ ਕੁਝ ਬੰਦਿਆਂ ਨੇ ਵਿਰੋਧ ਕੀਤਾ।
ਹਾਂਜੀ।
ਤੇ ਕਈਆਂ ਆੜ੍ਹਤੀਆਂ ਨੂੰ ਖਿਜਣ ਲੱਗ ਪਏ ਵੀ ਇਹਨੇ ਮਾਲ ਸਾਰਾ ਖਰੀਦ ਲੈਣਾ, ਸਾਨੂੰ ਪੁੱਛਣਾ।
ਹਾਂਜੀ।
ਉਹਨਾਂ ਨੇ ਬੋਰ ਕੀਤੇ ਸੀ ਵੈਸੇ ਉਹਨਾਂ ਨੇ। ਉਹਨਾਂ ਨੇ ਬੜਾ ਜ਼ੋਰ ਲਾਇਆ, ਬੜੇ ਮਿਨਿਸਟਰ ਆਏ, ਬੜੇ ਇੰਜੀਨੀਅਰਿੰਗ ਆਏ, ਉਹਨੇ ਦੱਸਿਆ ਵੀ ਕੋਈ ਨੁਕਸਾਨ ਨਹੀਂ ਹੋਣਾ।
ਠੀਕ ਹੈ ਜੀ।
ਇਹਨਾਂ ਕਹਤਾ ਦਸਾਂ ਪੰਦਰਾਂ ਪਿੰਡਾਂ 'ਚ ਸਾਡਾ ਪਾਣੀ ਖਰਾਬ ਹੋ ਜਾਣਾ ਜੇ ਉਹ।
ਹਾਂ, ਹਾਂ।
ਉਹ ਪੰਜ ਸੱਤ ਸਾਲ ਹੋ ਗਏ ਚੱਲਦੇ ਨੂੰ, ਲੋਕ ਸਮਾਂ ਖੁਸ਼ ਹੋਣ ਲੱਗ ਪਿਆ, ਸਾਡਾ ਮਾਲ ਵਿਕਣ ਲੱਗ ਪਿਆ।
ਠੀਕ ਹੈ ਜੀ।
ਤੇ ਵੈਸੇ ਚਲੋ ਇਹਨਾਂ ਬੰਦਿਆਂ ਨੂੰ ਦਿਖਾ ਲਓ ਜੇ ਸੁੱਕੀ ਖਾਦ। ਦੇਖੋ, ਇਹਦੇ ਬਾਰੇ ਮੈਨੂੰ ਇੰਨੇ ਇੰਨਾ ਪਤਾ, ਸਾਡੇ ਕਾਕੇ ਨੂੰ ਜ਼ਿਆਦਾ ਪਤਾ। ਉਹ ਦੇਖ ਕੇ ਆਇਆ ਸਾਰੇ ਪਾਸੇ।
ਠੀਕ ਹੈ ਜੀ। ਹਾਂਜੀ ਹਾਂਜੀ, ਕੋਰੀਆ ਗਿਆ ਸੀ ਨਾ ਤੁਹਾਡਾ ਕਾਕਾ?
ਹਾਂ, ਉਦੋਂ ਕਾਕਾ ਗਿਆ ਸੀ ਕਿਤੇ।
ਹਾਂਜੀ।
ਤੇ ਪਹਿਲਾਂ ਦਿਖਾ ਲਓ ਜਿੱਥੇ ਸੁੱਕੀ ਖਾਦ ਬਣਦੀ ਆ, ਉੱਥੇ ਜਾ ਕੇ।
ਉਹ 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 ਹਰਿਆਣੇ ਵਾਲੇ ਜਾਂ ਪਲਾਂਟ ਦੇ ਵਿੱਚ ਜੀ, ਉਹ ਕਰਨਾਲ ਵਾਲੇ 'ਚ ਉਹਨਾਂ ਨਾਲ ਗੱਲ ਕੀਤੀ ਅਸੀਂ ਉਹਨਾਂ ਨਾਲ ਵੀ।
ਹਾਂ ਹਾਂ, ਦੇਖੋ, ਹਰਿਆਣੇ 'ਚ ਕਾਫੀ ਸਬਸਿਡੀ ਦਿੱਤੀ ਹੈ, ਨੱਬੇ ਪਰਸੈਂਟ ਸਬਸਿਡੀ ਦਿੱਤੀ ਹੈ।
ਬਿਲਕੁਲ ਬਿਲਕੁਲ। ਚਲੋ ਜੀ, ਉਹ ਤਾਂ ਸਬਸਿਡੀ ਤਾਂ ਅਗਲੇ ਨੇ ਲੋਨ ਕਰਾਇਆ, ਅਗਲੇ ਨੇ ਪੈਸਾ, ਸਾਨੂੰ ਨਹੀਂ ਉਹਦੇ ਨਾਲ, ਉਹ ਤਾਂ ਕਿਹੜਾ ਮਰਜ਼ੀ ਲਵੇ ਨਾ ਲਵੇ ਨਾ।
ਨਹੀਂ, ਉਹ ਤਾਂ ਦੇਖੋ, ਜੇ ਲੋਨ ਕਰਾਇਆ ਤੇ ਉਹਨੂੰ ਆਪਣੇ ਵਾਸਤੇ ਥੋੜ੍ਹਾ ਕਰਾਉਣਾ ਸਾਰਾ ਹੀ, ਇਹ ਸਾਰੀ ਪਬਲਿਕ ਵਾਸਤੇ ਕਰਨਾ ਕੰਮ।
ਹਾਂਜੀ ਹਾਂਜੀ।
ਕੰਮ ਕੰਮ ਤਾਂ ਸਾਰਾ ਪਬਲਿਕ ਦੇ ਕੰਮ ਆਉਣਾ।
ਹਾਂਜੀ ਹਾਂਜੀ, ਉਹ ਹਿੰਮਤ ਅਗਲੇ ਦੀ ਆ ਜੀ, ਅਗਲੇ ਨੂੰ ਬਚੇ ਨਾ ਬਚੇ, ਆਪਾਂ ਨੂੰ ਕੀ।
ਨਹੀਂ, ਉਹ ਤਾਂ ਬ- ਦੇਖੋ, ਜੇ ਆਪਾਂ ਸਾਥ ਦੇਵਾਂਗੇ ਤਾਂ ਫੇਰ ਤਾਂ ਉਹਦਾ ਕੰਮ ਚੱਲ ਪਊਗਾ। ਜੇ ਆਪਾਂ ਵਿਰੋਧ ਕਰਾਂਗੇ ਫੇਰ ਕੰਮ ਕਰਾਉਣਾ।
ਹਾਂਜੀ।
ਕੰਮ ਤਾਂ ਫੈਕਟਰੀ ਦਾ ਪਾਣੀ ਗੱਲ ਤਾਂ ਪਹਿਲਾਂ ਦੇਖ ਲਓ ਜਾ ਕੇ ਕਿੱਦਾਂ ਚੱਲਦੇ ਆ, ਫੇਰ ਹੀ ਕੰਮ ਕਰਾਓ।
ਠੀਕ ਆ ਜੀ।
ਉਹ ਮੇਰੇ ਲਾਇਕ ਸੇਵਾ ਸਾਡੇ ਇੱਥੇ ਲਿਆ ਕੇ ਦਿਖਾ ਦਿਓ ਕਿੱਦਾਂ ਆ।
ਹਾਂਜੀ, ਮੈਂ ਕਹਿਣਾ ਜੀ, ਮੈਂ ਕੱਲ ਵੀ ਬੰਦੇ ਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਚੱਲੋ ਆਪਾਂ ਹਨਾ, ਬੰਦੇ ਚਲੋ ਪਿੰਡ ਦੇ ਬੰਦੇ ਦਿਖਾ ਕੇ ਲੈਣਾ। ਇੱਕ ਤਾਂ ਉਹਨਾਂ ਦਾ ਉਹ ਪ੍ਰੋਜੈਕਟ ਲੱਗਾ ਦੇਖੋ, ਇੱਕ ਜਿਵੇਂ ਆਹ ਲੱਗਿਆ ਹੋਇਆ ਆਪਣੇ ਲੁਧਿਆਣੇ ਵਾਲਾ, ਇਹ ਦਿਖਾ ਦਿੰਨੇ। ਇਹ ਕੱਲ ਐਮਡੀ ਸਾਹਿਬ ਨਾਲ ਵੀ ਇਹਨਾਂ ਦੇ ਨਾਲ ਗੱਲ ਕੀਤੀ ਸੀ ਲੁਧਿਆਣੇ ਵਾਲਿਆਂ ਨਾਲ।
ਰੋਪੜ ਲਾ- ਇੱਕ ਰੋਪੜ ਲਾਗੇ ਵੀ ਲੱਗਾ ਆ, ਉਹਨਾਂ ਆਪਣਾ ਪਰਸਨਲ ਲਾਇਆ ਬੰਦੇ ਨੇ।
ਰੋਪੜ ਲੱਗੇ, ਹਾਂਜੀ, ਉਹ ਆਪਦਾ ਪਰਸਨਲ ਲਾਇਆ ਬੰਦੇ ਨੇ ਉਹ ਤਾਂ।
ਹਾਂ, ਪਰਸਨਲ ਲਾਇਆ, ਉਹ ਤਾਂ ਉਹਦਾ ਕਾਫੀ ਦੇਰ ਦਾ ਦੁਕਾਨਾਂ, ਉਹ ਤਾਂ ਸਬਜ਼ੀ ਬਹੁਤ ਚੀਜ਼ਾਂ ਬਣਾਉਂਦਾ, ਮਠਿਆਈਆਂ ਚੀਜ਼ਾਂ ਬੜੀਆਂ ਬਣਾਉਂਦਾ ਉਹ ਲੋਕਾਂ ਦੇ ਆਪਣੇ ਦੁੱਧ ਦੀਆਂ।
ਓਕੇ। ਠੀਕ ਹੈ ਜੀ। ਹੋਰ ਸੈਕਟਰੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, thank you. ਜੇ ਜ਼ਰੂਰਤ ਪਈ ਤਾਂ ਮੈਂ ਦੁਬਾਰੇ ਫੋਨ ਲਾਉਂਗਾ ਜੀ, ਤੇ ਹੋ ਸਕਿਆ ਸਾਡੇ ਪਿੰਡ ਵੀ ਆਉਣਾ ਪਿਆ ਜੇ ਤੁਹਾਨੂੰ।
ਕੋਈ ਨਹੀਂ।
ਠੀਕ ਹੈ ਸਰ, thank you sir.